ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਪੁਲਿਸ ਦੇ ਵੱਲੋਂ ਬੀਤੀ ਦੇਰ ਸ਼ਾਮ ਨੂੰ ਇੱਕ ਕਾਰਵਾਈ ਕੀਤੀ ਗਈ ਹੈ, ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੋ ਕੈਂਟਰਾਂ ਨੂੰ ਫੜਿਆ ਗਿਆ, ਕਬਜ਼ੇ ਦੇ ਵਿੱਚ ਲਿੱਤਾ ਗਿਆ ਦੋ ਕੈਂਟਰਾਂ ਨੂੰ ਤੇ ਦੱਸਿਆ ਜਾ ਰਿਹਾ ਹੈ ਇਹਨਾਂ ਕੈਂਟਰਾਂ ਦੇ ਵਿੱਚ ਬੀਅਰ ਦੀਆਂ ਤੇ ਦਾਰੂ ਦੀਆਂ ਬੋਤਲਾਂ ਬਰਾਮਦ ਹੋਈਆਂ ਨੇ ਤੇ ਪੰਦਰਾਂ ਸੌ ਤੀਹ ਪੇਟੀਆਂ ਬਰਾਮਦ ਹੋਈਆਂ ਨੇ। ਪਰ ਦੂਜੇ ਪਾਸੇ ਇਹ ਸਵਾਲ ਉੱਠ ਰਹੇ ਨੇ ਕਿਉਂਕਿ ਇਹਨਾਂ ਪੇਟੀਆਂ ਦੇ ਐਕਸਾਈਜ਼ ਡਿਊਟੀ ਜਿਹੜੀ ਹੈ ਭਰੀ ਗਈ ਸੀ, ਜਿਸ ਕਰਕੇ ਇਸ ਦੇ ਮਾਲਕ ਦੇ ਵੱਲੋਂ ਕਈ ਸਵਾਲ ਚੁੱਕੇ ਜਾ ਰਹੇ ਨੇ। ਦੱਸ ਦਈਏ ਆਖਰ ਪੂਰਾ ਮਾਮਲਾ ਕੀ ਹੈ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਸੀ, ਪਰ ਬੀਤੇ ਕੱਲ ਫਿਰੋਜ਼ਪੁਰ ਪੁਲਿਸ ਵੱਲੋਂ ਗੁਰੂ ਹਰਸਹਾਏ ਦੇ ਅੰਦਰ ਦੋ ਕੈਂਟਰ ਕਾਬੂ ਕੀਤੇ ਗਏ, ਜਿਸ ਵਿੱਚ ਦਾਰੂ ਅਤੇ ਬੀਅਰ ਦੀਆਂ ਪੰਦਰਾਂ ਸੌ ਤੀਹ ਪੇਟੀਆਂ ਸਨ। ਪੁਲਿਸ ਨੇ ਕੈਂਟਰਾਂ ਅਤੇ ਡਰਾਈਵਰਾਂ ਸਮੇਤ ਅੱਠ ਲੋਕਾਂ ਤੇ ਪਰਚਾ ਦਰਜ ਕਰ ਦਿੱਤਾ ਹੈ। ਪਰਚਾ ਦਰਜ ਕਰਨ ਦੇ ਬਾਵਜੂਦ ਇਹ ਪਤਾ ਲੱਗਾ ਕਿ ਦਾਰੂ ਲੈ ਕੇ ਜਾਣ ਲਈ ਐਕਸਾਈਜ਼ ਡਿਊਟੀ ਭਰੀ ਹੋਈ ਸੀ, ਜਿਸ ਦੇ ਬਾਵਜੂਦ ਪੁਲਿਸ ਨੇ ਡਰਾਈਵਰਾਂ ਅਤੇ ਕੁਝ ਹੋਰ ਲੋਕਾਂ ਤੇ ਪਰਚਾ ਦਰਜ ਕਰ ਦਿੱਤਾ। ਇਸ ਪੂਰੇ ਮਾਮਲੇ ਦੇ ਸੰਬੰਧਿਤ ਪੱਖ ਨੇ ਪੱਤਰ ਲਿਖ ਕੇ ਪੁਲਿਸ ਤੇ ਇਲਜ਼ਾਮ ਲਗਾਏ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਬਿਨਾਂ ਕਿਸੇ ਜਾਂਚ ਪੜਤਾਲ ਤੇ ਪਰਚੇ ਦਰਜ ਕੀਤੇ ਹਨ। ਹਾਲਾਂਕਿ ਜੋ ਦਾਰੂ ਪੁਲਿਸ ਨੇ ਬਰਾਮਦ ਕੀਤੀ ਉਸ ਦੀ ਐਕਸਾਈਜ਼ ਡਿਊਟੀ ਭਰੀ ਹੋਈ ਸੀ। ਜਿਸ ਫਰਮ ਦੇ ਪੁਲਿਸ ਨੇ ਕੈਂਟਰ ਕਾਬੂ ਕੀਤੇ ਹਨ, ਉਹਨਾਂ ਨੇ ਕਿਹਾ ਕਾਰਵਾਈ ਕਰਨ ਵੇਲੇ ਪੁਲਿਸ ਦੇ ਵੱਲੋਂ ਕਿਸੇ ਵੀ ਪਾਰਟਨਰ ਜਾਂ ਮਾਲਕ ਨਾਲ ਕੋਈ ਗੱਲ ਨਹੀਂ ਕੀਤੀ ਗਈ। ਇਸ ਮਾਮਲੇ ਸੰਬੰਧਿਤ ਪੱਖ ਨੇ ਵੀ ਜਲਦ ਤੋਂ ਜਲਦ ਜਾਂਚ ਦੀ ਮੰਗ ਕੀਤੀ ਹੈ ਤੇ ਪੱਤਰ ਲਿਖਿਆ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਇਹ ਪੂਰੇ ਮਾਮਲੇ ਦੇ ਵਿੱਚ ਇਸ ਪੂਰੇ ਮਾਲ ਦੀ ਐਕਸਾਈਜ਼ ਡਿਊਟੀ ਭਰੀ ਹੋਈ ਹੈ, ਸੰਬੰਧਿਤ ਕਾਗਜ਼ਾਤ ਵੀ ਦਿਖਾਏ ਜਾ ਚੁੱਕੇ ਹਨ, ਜੋ ਰਹਿੰਦੇ ਹਨ ਉਹ ਜਾਂਚ ਦੌਰਾਨ ਸਾਹਮਣੇ ਲਿਆਏ ਜਾਣਗੇ। ਗੌਰ ਕਰਨ ਵਾਲੀ ਇਸ ਪੂਰੇ ਮਾਮਲੇ ਦੇ ਵਿੱਚ ਗੱਲ ਇਹ ਹੈ ਕਿ ਕੁਝ ਅਜਿਹੇ ਲੋਕ ਇਸ ਮਾਮਲੇ ਦੇ ਵਿੱਚ ਨੇ ਪੁਲਿਸ ਨੇ ਨਾਮਜ਼ਦ ਕੀਤੇ ਹੋਏ ਨੇ, ਜਿਸ ਦਾ ਫਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਜਿਸ ਨੂੰ ਲੈ ਕੇ ਕਈ ਸਵਾਲ ਵੀ ਖੜੇ ਹੋ ਰਹੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਰਾਤ ਨੂੰ ਇੱਕ ਸਾਨੂੰ ਖੁਫੀਆ ਤੌਰ ਤੇ ਮੈਸੇਜ ਆਇਆ ਵੀ ਦੋ ਟਰੱਕ ਲੋਡ ਹੋ ਕੇ ਬ- ਬਠਿੰਡਾ ਸਾਈਡ ਨੂੰ ਜਾ ਰਹੇ ਆ, ਤੇ ਜਦੋਂ ਅਸੀਂ ਨਾ ਉੱਥੋਂ ਚੈੱਕ ਕੀਤਾ ਤੇ ਦੋ ਟਰੱਕ ਸਾਨੂੰ ਮਿਲ ਗਏ। ਇਹ ਘੱਟ ਘੱਟ ਤੋਂ ਘੱਟ ਪੰਦਰਾਂ ਸੌ ਤੀਹ ਪੇਟੀਆਂ, ਨੌ ਸੌ ਪੇਟੀ ਬੀਅਰ ਆ, ਬਾਕੀ ਵਿਸਕੀ ਆ।
ਇਹ ਕਿੱਧਰ ਜਾ ਰਹੀ ਸੀ? ਇਹਨਾਂ ਨੇ ਕੋਈ ਡਾਕੂਮੈਂਟ ਦਿਖਾਏ ਤੁਹਾਨੂੰ?
ਨਹੀਂ, ਮੁਕਤਸਰ ਜਾ ਰਹੀ ਸੀ। ਇੱਥੋਂ ਅ, ਗੋਲੂ ਕੇ ਮੋੜ ਤੋਂ ਨਾਲ ਲੋਡ ਕੀਤੀ ਆ ਤੇ ਇਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਪੇਸ਼ ਨਹੀਂ ਕਰ ਸਕੇ ਸਾਨੂੰ, ਇਸ ਕਰਕੇ ਇਹਨਾਂ ਦੇ ਐਕਸਾਈਜ਼ ਐਕਟ ਦਾ ਪਰਚਾ ਦੇ ਦਿੱਤਾ।
ਹੁਣ ਜੇ ਗੱਲਬਾਤ ਕਰੀਏ ਐਕਸਾਈਜ਼ ਵਿਭਾਗ ਦੀ, ਐਕਸਾਈਜ਼ ਵਿਭਾਗ ਦੇ ਅਧਿਕਾਰੀ ਦੀ, ਤੇ ਜਦੋਂ ਇਸ ਮਾਮਲੇ 'ਚ ਐਕਸਾਈਜ਼ ਡਿਪਾਰਟਮੈਂਟ ਨਾਲ ਗੱਲ ਕੀਤੀ ਗਈ ਤਾਂ ਉਹ ਵੀ ਜਾਂਚ ਦੀ ਗੱਲ 'ਚ ਟਾਲ ਮਟੋਲ ਕਰਦੇ ਨਜ਼ਰ ਆਏ ਅਤੇ ਜਾਣਕਾਰੀ ਵੀ ਪੂਰੀ ਨਹੀਂ ਦਿੱਤੀ ਗਈ ਹੈ। ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਦੀ ਸਵੇਰ ਇਹ ਵੀ ਗੱਲ ਕਹੀ ਜਾ ਰਹੀ ਹੈ, ਜੋ ਕੈਂਟਰ ਦੇ ਡਰਾਈਵਰ ਸੀ ਉਹਨਾਂ ਨੂੰ ਛੱਡ ਦਿੱਤਾ ਗਿਆ ਹੈ, ਤੇ ਉਸ ਤੋਂ ਬਾਅਦ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵੱਲੋਂ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਲਦ ਤੋਂ ਜਲਦ ਰਿਮਾਂਡ ਤੇ ਜਾਂਚ ਨੂੰ ਲੈ ਕੇ ਕਾਰਵਾਈ ਕੀਤੀ ਜਾਵੇਗੀ, ਯਾਨੀ ਕਿ ਜਲਦ ਤੋਂ ਜਲਦ ਇਸ ਨੂੰ ਲੈ ਕੇ ਪੂਰੀ ਕਾਰਵਾਈ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਗੱਲ ਇਹ ਹੈ ਕਿ ਹੁਣ ਐਕਸਾਈਜ਼ ਡਿਪਾਰਟਮੈਂਟ ਕੀ ਕਹਿੰਦਾ ਹੈ, ਇਹ ਇੰਤਜ਼ਾਰ ਰਹੇਗਾ। ਤੇ ਇਸੇ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਸੀਜੀਐਮ ਫਿਰੋਜ਼ਪੁਰ ਦੇ ਵੱਲੋਂ ਐਸਐਸਪੀ ਫਿਰੋਜ਼ਪੁਰ ਤੇ ਹੋਰ ਜਿਹੜੇ ਅੰਨ ਅਧਿਕਾਰੀ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਇਹਨਾਂ ਸਭ ਚੀਜ਼ਾਂ ਕਰਨ ਤੋਂ ਪਹਿਲਾਂ, ਹੋਰ ਕੋਈ ਕਾਰਵਾਈ ਕਰਨ ਤੋਂ ਪਹਿਲਾਂ ਜਿਹੜੀ ਵੀ ਐਕਸਾਈਜ਼ ਦੀ ਕਿਤਾਬਾਂ ਨੇ ਉਹਨਾਂ ਨੂੰ ਧਿਆਨ ਨਾਲ ਪੜ੍ਹਿਆ ਜਾਵੇ, ਜਿਸ ਦੇ ਨਾਲ ਆਮ ਲੋਕਾਂ ਨੂੰ, ਹੋਰ ਲੋਕਾਂ ਨੂੰ ਕਿਸੇ ਤਰ੍ਹਾਂ ਦੀਆਂ ਕੋਈ ਵੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।